ਅੱਜ ਦੀ ਕਹਾਣੀ ਵਿਚਲਾ ਓਹਲਾ, ਜਿਸ ਨੂੰ ਲਿਖਿਆ ਹੈ ਕਮਲਜੀਤ ਸਿੰਘ ਬਨਵੈਤ ਜੀ ਨੇ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਵੇਗੀ। ਗੱਲ ਨਵੀਂ ਪੀੜ੍ਹੀ ਦੇ ਦਿਲ ਨੂੰ ਜਿੱਤਣ ਵਾਲੀ ਨਹੀਂ ਹੈ। ਨਵੀਂ ਪੀੜ੍ਹੀ ਨੂੰ ਸ਼ਾਇਦ ਵਿਸ਼ਵਾਸ ਕਰਨਾ ਵੀ ਔਖਾ ਲੱਗੇ। ਅਸਲ ਵਿੱਚ ਨਵੀਂ ਪੀੜ੍ਹੀ ਕਲਪਨਾ ਵੀ ਨਹੀਂ ਕਰ ਸਕਦੀ ਕਿ ਪਹਿਲੇ ਸਮੇਂ ਵਿੱਚ ਵਿਆਹ ਇਵੇਂ ਹੁੰਦੇ ਸਨ। ਸਾਡੇ ਵਿਆਹ ਵੇਲੇ ਤਾਂ ਰਿਸ਼ਤੇ ਦੀ ਦੱਸ ਮੇਰੀ ਭੂਆ ਨੇ ਪਾਈ ਸੀ। ਭੂਆ ਦੀ ਦਰਾਣੀ ਲੜਕੀ ਵਾਲਿਆਂ ਦੀ ਰਿਸ਼ਤੇਦਾਰੀ ਵਿੱਚੋਂ ਸੀ। ਸਾਡੇ ਤੋਂ ਪਹਿਲੀ ਪੀੜ੍ਹੀ ਵਾਲੇ ਵਿਚੋਲੇ ਰਿਸ਼ਤੇਦਾਰੀ ਵਿੱਚੋਂ ਹੀ ਨਹੀਂ ਸੀ ਹੋਇਆ ਕਰਦੇ, ਬਸ ਲਾਗੀ ਰਿਸ਼ਤੇ ਦੀ ਦੱਸ ਪਾਉਂਦਾ ਸੀ। ਜ਼ਿਆਦਾਤਰ ਰਿਸ਼ਤੇ ਜੋੜਨ ਲਈ ਲਾਗੀ ਆਪ ਹੀ ਰੁਪਈਆ ਫੜ ਲਿਆਇਆ ਕਰਦੇ ਸਨ। ਕੁੜੀ ਮੁੰਡੇ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਦੇਖ ਦਿਖਾਈ ਦਾ ਕੰਮ ਤਾਂ ਪਿਛਲੀ ਸਦੀ ਦੇ ਅਖੀਰਲੇ ਸਮੇਂ ਆ ਕੇ ਸ਼ੁਰੂ ਹੋਇਆ ਹੋਣਾ। ਪਹਿਲਾਂ ਕੋਈ ਵੇਖ ਵਿਖਾਈ ਨਹੀਂ ਸੀ ਹੁੰਦੀ। ਉਦੋਂ ਇੱਕ ਚੰਗੀ ਗੱਲ ਇਹ ਵੀ ਸੀ ਕਿ ਮੁੰਡੇ ਵਾਲੇ ਕੁੜੀ ਦੇਖ ਕੇ ਨਾਂਹ ਘੱਟ ਹੀ ਕਰਿਆ ਕਰਦੇ ਸਨ। ਧੀਆਂ ਧਿਆਣੀਆਂ ਲਈ ਅੱਖ ਵਿੱਚ ਇੱਕ ਸ਼ਰਮ ਜਿਹੀ ਹੁੰਦੀ ਸੀ। ਨਵੀਂ ਸਦੀ ਦੇ ਸ਼ੁਰੂ ਵਿੱਚ ਮੁੰਡੇ ਕੁੜੀ ਆਪਣੀ ਪਸੰਦ ਦਾ ਵਰ ਲੱਭਣ ਲੱਗੇ। ਮਾਪਿਆਂ ਦੀ ਪ੍ਰਵਾਨਗੀ ਦੀ ਮੋਹਰ ਬਸ ਇੱਕ ਤਰ੍ਹਾਂ ਨਾਲ ਰਸਮ ਬਣ ਕੇ ਰਹਿ ਗਈ ਸੀ। ਮੁੰਡੇ ਕੁੜੀਆਂ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾਉਣ ਲੱਗ ਪਏ। ਬਦਲਾਅ ਦੇ ਜ਼ਮਾਨੇ ਦਾ ਸਮਾਜ ਨੇ ਵਿਰੋਧ ਤਾਂ ਕੀਤਾ, ਤਾਂ ਇਸ ਨਾਲ ਦੁਸ਼ਮਣੀਆਂ ਵੱਧ ਗਈਆਂ। ਹੁਣ ਮਾਪੇ ਵੀ ਬਦਲ ਗਏ ਸਨ। ਸਮੇਂ ਦੇ ਨਾਲ ਨਾਲ ਮਾਪਿਆਂ ਨੂੰ ਬਦਲਣਾ ਪਿਆ, ਕਿਉਂਕਿ ਹੋਰ ਚਾਰਾ ਵੀ ਕੋਈ ਨਹੀਂ ਸੀ। ਮਾਪਿਆਂ ਕੋਲ ਬੱਚਿਆਂ ਦੀ ਪਸੰਦ ਨੂੰ ਲੈ ਕੇ ਹਾਮੀ ਭਰਨ ਤੋਂ ਬਿਨਾਂ ਕੋਈ ਵੀ ਚਾਰਾ ਨਹੀਂ ਬਚਿਆ ਲੱਗਦਾ ਸੀ। ਬੱਚੇ ਅੱਖਾਂ ਫੇਰ ਲੈਣ ਤਾਂ ਮਾਪਿਆਂ ਦੀ ਜਾਨ ਨੂੰ ਬਣ ਜਾਂਦੀ ਹੈ। ਵਿਦੇਸ਼ ਗਈ ਨਵੀਂ ਪੀੜ੍ਹੀ ਉੱਧਰਲੀ ਆਜ਼ਾਦੀ ਮੰਨਣ ਲੱਗ ਪਈ। ਇੱਧਰ ਵੀ ਵੱਡੇ ਸ਼ਹਿਰਾਂ ਵਿੱਚ ਕੁੜੀਆਂ ਮੁੰਡੇ ਆਪਸ ਵਿੱਚ ਖੁੱਲ੍ਹ ਖੇਡ ਲੈਣ ਲੱਗ ਪਏ। ਟਾਵੇਂ ਟਾਵੇਂ ਬੱਚੇ ਹਾਲੇ ਵੀ ਮਾਪਿਆਂ ਦੀ ਪਸੰਦ ਦੇ ਪਾਬੰਦ ਹਨ। ਪਿਆਰ ਵਿਆਹ ਮਾਪਿਆਂ ਵੱਲੋਂ ਲੱਭੇ ਵਰਾਂ ਨਾਲੋਂ ਵੱਧ ਗਿਣਤੀ ਵਿੱਚ ਧੜਕਣ ਲੱਗੇ ਹਨ। ਬੱਚਿਆਂ ਨੂੰ ਕਾਹਲ, ਬੇਸਬਰੀ ਅਤੇ ਆਜ਼ਾਦੀ ਲੈ ਬੈਠਣ ਲੱਗੀ ਹੈ। ਵਿਦੇਸ਼ੀ ਵਿਆਹਾਂ ਨੇ ਵੀ ਵੱਡਾ ਪਲਟਾ ਮਾਰਿਆ ਹੈ। ਪਹਿਲਾਂ ਪਹਿਲ ਵਿਦੇਸ਼ੀ ਲਾੜੇ ਇੱਧਰੋਂ ਕੁੜੀਆਂ ਵਿਆਹ ਕੇ ਲੈ ਜਾਂਦੇ ਸਨ। ਹੁਣ ਮੁੰਡੇ ਆਈਲਟਸ ਪਾਸ ਕਰਕੇ ਕੁੜੀਆਂ ਦੇ ਸਿਰ 'ਤੇ ਬਾਹਰ ਜਾਣ ਲੱਗੇ ਹਨ। ਦੋਵੇਂ ਤਰ੍ਹਾਂ ਦੇ ਵਿਦੇਸ਼ੀ ਵਿਆਹ ਟਿਕੇ ਵੱਧ ਘੱਟ ਹੀ ਹਨ। ਜ਼ਿਆਦਾਤਰ ਰਿਸ਼ਤੇ ਲਾੜੇ ਲਾੜੀਆਂ ਦੀ ਨੀਅਤ ਵਿੱਚ ਖੋਟ ਹੋਣ ਕਰਕੇ ਟੁੱਟ ਜਾਂਦੇ ਹਨ। ਕੰਟਰੈਕਟ ਮੈਰਿਜ ਨੇ ਨਵਾਂ ਬਦਲਾਅ ਦਿਖਾਇਆ ਹੈ। ਪ੍ਰਵਾਸੀ ਪੰਜਾਬੀਆਂ ਨੂੰ ਹੋਰ ਕਈ ਸਮੱਸਿਆ ਨਾਲ ਦੋ ਚਾਰ ਹੋਣਾ ਪੈਣ ਲੱਗਾ ਹੈ। ਵਿਆਹ ਤੋਂ ਇਲਾਵਾ ਪਿੱਛੇ ਰਹਿ ਗਈਆਂ ਜ਼ਮੀਨਾਂ 'ਤੇ ਕਬਜ਼ੇ ਨੇ ਬੁਰੀ ਤਰ੍ਹਾਂ ਦਿੱਕਤ ਖੜ੍ਹੀ ਕੀਤੀ ਪਈ ਹੈ।
ਪ੍ਰਵਾਸੀ ਭਾਰਤੀਆਂ ਦੇ ਮਾਮਲੇ ਨਜਿੱਠਣ ਲਈ ਸਰਕਾਰ ਨੇ ਕਿੰਨੇ ਚਿਰ ਤੋਂ ਪਹਿਲਾਂ ਐਨ ਆਰ ਆਈ ਵਿਭਾਗ ਸਥਾਪਿਤ ਕੀਤੇ ਹੋਏ ਨੇ। ਹਰ ਜ਼ਿਲ੍ਹੇ ਵਿੱਚ ਐਨ ਆਰ ਆਈ ਥਾਣੇ ਵੀ ਹਨ। ਐਨ ਆਰ ਆਈ ਦੇ ਮੁੱਖ ਦਫ਼ਤਰ ਵਿੱਚ ਮੇਰਾ ਇੱਕ ਮਿੱਤਰ ਇੰਸਪੈਕਟਰ ਹਿੰਮਤ ਸਿੰਘ ਕਈ ਜ਼ਿਲ੍ਹਿਆਂ ਦਾ ਕੰਮ ਦੇਖਦਾ ਹੈ। ਹਫ਼ਤੇ ਦੋ ਹਫ਼ਤੇ ਪਿੱਛੋਂ ਮੇਰਾ ਉਸ ਕੋਲ ਗੇੜਾ ਵੱਜਦਾ ਆ ਰਿਹਾ ਹੈ। ਉਸ ਕੋਲ ਇੱਕ ਵੱਖਰੀ ਕਿਸਮ ਦਾ ਕੇਸ ਆਇਆ। ਪਟਿਆਲਾ ਦੇ ਇੱਕ ਆਮ ਜਿਹੇ ਪਰਿਵਾਰ ਨੇ ਨਰਸਿੰਗ ਦਾ ਕੋਰਸ ਕਰਦੀ ਬੇਟੀ ਦਾ ਰਿਸ਼ਤਾ ਕੈਨੇਡਾ ਰਹਿੰਦੇ ਇੱਕ ਮੁੰਡੇ ਨਾਲ ਕਰ ਦਿੱਤਾ ਸੀ। ਵਿਚੋਲਾ ਦੋਹਾਂ ਧਿਰਾਂ ਦਾ ਸਾਂਝਾ ਰਿਸ਼ਤੇਦਾਰ ਸੀ। ਉਸ ਨੇ ਵਿੱਚ ਪੈ ਕੇ ਰਿਸ਼ਤਾ ਕਰਵਾਇਆ। ਮੰਗਲੀਕ ਮੁੰਡੇ ਲਈ ਬੜੇ ਔਖਿਆਂ ਹੋ ਕੇ ਮੰਗਲੀਕ ਕੁੜੀ ਲੱਭੀ ਤਾਂ ਰਿਸ਼ਤਾ ਪੱਕਾ ਹੋਇਆ। ਕੁੜੀ ਵਾਲਿਆਂ ਨੇ ਮੰਗਣੇ ਵੇਲੇ ਸੇਵਾ ਪਾਣੀ ਦੀ ਆਪਣੀ ਪੂਰੀ ਵਾਹ ਲਾਈ। ਪਿਛਲੇ ਮਹੀਨੇ ਪਤਾ ਨਹੀਂ ਕਿਹੋ ਜਿਹਾ ਦਿਨ ਚੜ੍ਹਿਆ ਸੀ, ਮੁੰਡੇ ਵਾਲਿਆਂ ਨੇ ਕੁੜੀ ਦੇ ਬਾਪ ਨੂੰ ਇਹ ਕਹਿ ਕੇ ਇੱਕਦਮ ਰਿਸ਼ਤਾ ਤੋੜ ਦਿੱਤਾ ਕਿ ਕੁੜੀ ਤਾਂ ਮੰਗਲੀਕ ਹੈ ਹੀ ਨਹੀਂ। ਦੋਵੇਂ ਧਿਰਾਂ ਐਨ ਆਰ ਆਈ ਥਾਣੇ ਪਹੁੰਚ ਗਈਆਂ। ਇੰਸਪੈਕਟਰ ਹਿੰਮਤ ਸਿੰਘ ਦੋਹਾਂ ਧਿਰਾਂ ਨੂੰ ਸਮਝਾ ਬੁਝਾ ਕੇ ਮਾਮਲਾ ਨਿਬੇੜਨ ਲਈ ਪ੍ਰੇਰਦਾ ਰਿਹਾ। ਉਸਨੇ ਵਿਚੋਲੇ ਨੂੰ ਸੱਦ ਕੇ ਲੜਕੀ ਵਾਲਿਆਂ ਦਾ ਮੰਗਣੀ ਵੇਲੇ ਹੋਇਆ ਖਰਚਾ ਮੁੰਡੇ ਵਾਲਿਆਂ ਕੋਲੋਂ ਦਵਾ ਕੇ ਝਗੜਾ ਨਿਬੇੜਨ ਦੀ ਸਲਾਹ ਦਿੱਤੀ ਤਾਂ ਮੁੰਡੇ ਵਾਲਿਆਂ ਨੇ ਪੰਜਾਹ ਹਜ਼ਾਰ ਰੁਪਏ ਦੇਣ ਲਈ ਰਾਜ਼ੀ ਸਨ ਤੇ ਕੁੜੀ ਵਾਲੇ ਲੱਖ ਰੁਪਇਆ ਮੰਗ ਰਹੇ ਸਨ। ਹਿੰਮਤ ਸਿੰਘ ਨੇ ਵਿਚਾਲੇ ਜਿਹੇ ਗੱਲ ਕਰਕੇ ਵਿਚੋਲੇ ਦੇ ਕੰਨ ਵਿੱਚ ਪਝੱਤਰ ਹਜ਼ਾਰ 'ਤੇ ਨਿਪਟਾਰਾ ਕਰਨ ਦੀ ਸਲਾਹ ਦੇ ਦਿੱਤੀ। ਉਹ ਵਿੱਚ ਵਿਚਾਲੇ ਦੋਹਾਂ ਧਿਰਾਂ ਨੂੰ ਨੇੜੇ ਲਿਆਉਣ ਦੀ ਮੱਤ ਦੇ ਕੇ ਵਿਚੋਲੇ ਨੂੰ ਕਮਰੇ ਵਿੱਚੋਂ ਬਾਹਰ ਤੋਰਦਾ ਹੈ ਤੇ ਆਪ ਪਿੱਛੋਂ ਮੇਰੇ ਨਾਲ ਗੱਲੀਂ ਜੁਟ ਜਾਂਦਾ ਹੈ। ਉਹ ਦੱਸਦਾ ਹੈ ਕਿ ਵਿਚਲੀ ਗੱਲ ਇਹ ਹੈ ਕਿ ਰਿਸ਼ਤਾ ਕਰਨ ਵੇਲੇ ਮੁੰਡਾ ਕੈਨੇਡਾ ਵਿੱਚ ਸਟੱਡੀ ਵੀਜ਼ੇ 'ਤੇ ਸੀ। ਹੁਣ ਉਸ ਦੀ ਕੈਨੇਡਾ ਰਹਿੰਦੀ ਪੱਕੀ ਕੁੜੀ ਨਾਲ ਸੰਗਲੀ ਅੜ ਗਈ ਹੈ ਅਤੇ ਉਹ ਉਸ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ ਤਾਂ ਕਿ ਜਲਦੀ ਪੱਕਾ ਹੋ ਸਕੇ। ਮੁੰਡੇ ਵਾਲੇ ਨਰਸਿੰਗ ਦਾ ਕੋਰਸ ਕਰਦੀ ਮੰਗੇਤਰ ਕੁੜੀ ਤੋਂ ਖਹਿੜਾ ਛੁਡਾਉਣ ਲਈ ਕਾਹਲੇ ਹਨ। ਹਿੰਮਤ ਸਿੰਘ ਕਹਿੰਦਾ ਹੈ ਕਿ ਕੌਣ ਸਮਝਾਵੇ ਮੁੰਡੇ ਵਾਲਿਆਂ ਨੂੰ ਬਈ ਬਾਹਰ ਤਾਂ ਨਰਸਿੰਗ ਪਾਸ ਕੁੜੀਆਂ ਦਾ ਕੋਈ ਮੁੱਲ ਹੀ ਨਹੀਂ ਹੈਗਾ। ਪਰ ਮੁੰਡੇ ਵਾਲਿਆਂ ਦੀ ਗਰਾਰੀ ਰਿਸ਼ਤਾ ਤੋੜਨ 'ਤੇ ਅੜੀ ਹੋਈ ਸੀ। ਕੁੜੀ ਵਾਲਿਆਂ ਦੀ ਦਿੱਕਤ ਇਹ ਸੀ ਕਿ ਉਹਨਾਂ ਨੇ ਬਾਹਰਲਾ ਰਿਸ਼ਤਾ ਦੇਖ ਕੇ ਨਾਨ ਮੰਗਲੀਕ ਧੀ ਨੂੰ ਮੰਗਲੀਕ ਦੱਸ ਦਿੱਤਾ ਸੀ।
ਹਿੰਮਤ ਸਿੰਘ ਦੀ ਹਿੰਮਤ ਹੈ ਕਿ ਉਸਨੇ ਦੋਹਾਂ ਧਿਰਾਂ ਨੂੰ ਅੱਸੀ ਤੇ ਰਾਜੀ ਕਰ ਲਿਆ। ਨਾਲ ਹੀ ਅਸ਼ਟਾਮ ਤੇ ਲਿਖਾ ਕੇ ਲੈ ਲਿਆ ਕਿ ਥਾਣੇ ਤੋਂ ਬਾਹਰ ਜਾ ਕੇ ਦੋਵੇਂ ਧਿਰਾਂ ਇੱਕ ਦੂਜੇ ਉੱਤੇ ਤੋਹਮਤਬਾਜ਼ੀ ਨਹੀਂ ਕਰਨਗੀਆਂ। ਵਿਚੋਲੇ ਨੂੰ ਦੋਹੀਂ ਪਾਸੇ ਵਿਚਲਾ ਓਹਲਾ ਰੱਖਣਾ ਪੈ ਰਿਹਾ ਹੈ। ਹਿੰਮਤ ਸਿੰਘ ਮੰਨਿਆ ਪਰਮੰਨਿਆ ਸਾਊ ਅਫਸਰ ਹੈ। ਉਹ ਸਮਝਦਾ ਹੈ ਕਿ ਦੋਹਾਂ ਪਰਿਵਾਰਾਂ ਨੂੰ ਅੰਦਰਲੀ ਗੱਲ ਪਤਾ ਲੱਗ ਗਈ ਤਾਂ ਆਪਸ ਵਿੱਚ ਸਿਰ ਫਸਣਗੇ। ਫਿਰ ਉਹ ਕਹਿੰਦਾ ਹੈ ਕਿ ਝਗੜਾ ਨਿਬੇੜਨ ਲਈ ਬੜੀ ਵਾਰ ਵਿਚਲਾ ਓਹਲਾ ਰੱਖਣਾ ਮਜਬੂਰੀ ਬਣ ਜਾਂਦਾ ਹੈ। ਉਹ ਵਿਚਲਾ ਓਹਲਾ ਜਿਹੜਾ ਕਿਸੇ ਦਾ ਨੁਕਸਾਨ ਨਾ ਕਰੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਵਿੱਚ ਵਿਚਾਲੇ ਪੈ ਕੇ ਇਹੋ ਜਿਹੇ ਝਗੜੇ ਨਿਬੇੜਨੇ ਚਾਹੀਦੇ ਹਨ, ਗੱਲ ਵਧਾਉਣੀ ਨਹੀਂ ਚਾਹੀਦੀ। ਜਿਸ ਤਰ੍ਹਾਂ ਦੋਨੇ ਧਿਰਾਂ ਰਾਜੀ ਹੋਣ, ਕਰ ਲੈਣਾ ਚਾਹੀਦਾ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ।